ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਭਾਰਤ ਦਾਲ ਯੋਜਨਾ ਤਹਿਤ ਲੋਕ ਜਲਦ ਹੀ ਆਨਲਾਈਨ ਰਾਹੀਂ ਸਬਸਿਡੀ ਵਾਲੀ ਦਾਲ ਖਰੀਦ ਸਕਣਗੇ। ਸਰਕਾਰ ਜਲਦ ਹੀ ਵੱਡੀਆਂ ਈ-ਕਮਰਸ਼ੀਅਲ ਕੰਪਨੀਆਂ ਨੂੰ ਇਸ ਯੋਜਨਾ ਤਹਿਤ ਸਸਤੀਆਂ ਦਾਲਾਂ ਦੀ ਵਿਕਰੀ ਆਪਣੇ ਪਲੇਟਫਾਰਮਾਂ 'ਤੇ ਸ਼ੁਰੂ ਕਰਨ ਦਾ ਹੁਕਮ ਦੇ ਸਕਦੀ ਹੈ। ਆਨਲਾਈਨ ਗਰੋਸਰੀ ਪਲੇਟਫਾਰਮ ਐਮਾਜ਼ੋਨ, ਫਲਿੱਪਕਾਰਟ ਅਤੇ ਸਵਿਗੀ 'ਤੇ ਸਬਸਿਡੀ ਵਾਲੀਆਂ ਦਾਲਾਂ ਜਲਦ ਉਪਲਬਧ ਹੋ ਸਕਦੀਆਂ ਹਨ। ਇਹਨਾਂ ਤੋਂ ਇਲਾਵਾ ਈ-ਕਮਰਸ ਪਲੇਟਫਾਰਮ ਬਿਗ ਬਾਸਕਟ, ਬਲਿੰਕਿਟ, ਜ਼ੈਪਟੋ ਅਤੇ ਜੀਓਮਾਰਟ ਨੂੰ ਵੀ ਇਸ ਵਿੱਚ ਸ਼ਾਮਲ ਕਰ ਸਕਦੀ ਹੈ। ਸੂਤਰਾਂ ਦਾ ਕਹਿਣਾ ਹੈ ਕਿ ਵੱਡੀਆਂ ਈ-ਕਮਰਸ਼ੀਅਲ ਕੰਪਨੀਆਂ ਨੇ ਪਹਿਲਾਂ ਭਾਰਤ ਦਾਲ ਉਪਲਬਧ ਕਰਾਉਣ ਦਾ ਵਾਅਦਾ ਕੀਤਾ ਸੀ, ਪਰ ਇਹਨਾਂ 'ਚੋਂ ਜ਼ਿਆਦਾਤਰ ਨੇ ਅਜੇ ਤੱਕ ਵਿਕਰੀ ਸ਼ੁਰੂ ਨਹੀਂ ਕੀਤੀ। ਹਾਲਾਂਕਿ ਕੁਝ ਵੈੱਬਸਾਈਟਾਂ ਤੋਂ ਵਿਕਰੀ ਸ਼ੁਰੂ ਹੋ ਗਈ ਹੈ, ਪਰ ਇਹ ਕਾਫੀ ਨਹੀਂ ਹੈ। ਖਪਤਕਾਰ ਮਾਮਲਿਆਂ ਦੇ ਮੰਤਰਾਲੇ ਦਾ ਕਹਿਣਾ ਹੈ ਕਿ ਸਾਰੀਆਂ ਈ-ਕਮਰਸ਼ੀਅਲ ਕੰਪਨੀਆਂ ਨੂੰ ਇਸ ਯੋਜਨਾ ਵਿੱਚ ਹਿੱਸਾ ਲੈਣਾ ਹੋਵੇਗਾ, ਤਾਂ ਜੋ ਸ਼ਹਿਰੀ ਅਤੇ ਅਰਧ ਸ਼ਹਿਰੀ ਖੇਤਰਾਂ ਦੇ ਖਪਤਕਾਰਾਂ ਨੂੰ ਇਸ ਦਾ ਲਾਭ ਮਿਲ ਸਕੇ। 2023 ਵਿੱਚ ਸ਼ੁਰੂ ਹੋਈ ਸੀ ਯੋਜਨਾ। ਮਹਿੰਗਾਈ ਨੂੰ ਘੱਟ ਕਰਨ ਲਈ ਕੇਂਦਰ ਸਰਕਾਰ ਨੇ ਪਿਛਲੇ ਸਾਲ ਭਾਰਤ ਦਾਲ ਯੋਜਨਾ ਸ਼ੁਰੂ ਕੀਤੀ ਸੀ। ਇਸ ਦਾ ਪਹਿਲਾ ਪੜਾਅ ਜੁਲਾਈ 2023 ਵਿੱਚ ਸ਼ੁਰੂ ਹੋਇਆ ਅਤੇ 2024 ਵਿੱਚ ਸਮਾਪਤ ਹੋਇਆ। ਯੋਜਨਾ ਦਾ ਦੂਜਾ ਪੜਾਅ ਅਕਤੂਬਰ 2024 ਵਿੱਚ ਸ਼ੁਰੂ ਕੀਤਾ ਗਿਆ ਹੈ। ਇਸ ਯੋਜਨਾ ਤਹਿਤ ਈ-ਕਮਰਸ਼ੀਅਲ ਪਲੇਟਫਾਰਮਾਂ ਵਰਗੇ ਐਮਾਜ਼ੋਨ ਅਤੇ ਫਲਿੱਪਕਾਰਟ ਨੂੰ ਸਬਸਿਡੀ ਵਾਲੀਆਂ ਦਾਲਾਂ ਪ੍ਰਦਾਨ ਕਰਨ ਵਿੱਚ ਹਿੱਸੇਦਾਰ ਬਣਾਇਆ ਗਿਆ ਹੈ। ਸਰਕਾਰ ਦਾ ਮੰਨਣਾ ਹੈ ਕਿ ਈ-ਕਮਰਸ਼ੀਅਲ ਪਲੇਟਫਾਰਮਾਂ ਦੀ ਪਹੁੰਚ ਦੂਰ ਦੁਰਾਡੇ ਦੇ ਖੇਤਰਾਂ ਵਿੱਚ ਵੀ ਹੈ ਅਤੇ ਇਸ ਦੀ ਵਰਤੋਂ ਖਪਤਕਾਰਾਂ ਤੱਕ ਕਿਫਾਇਤੀ ਦਾਲਾਂ ਤੱਕ ਪਹੁੰਚ ਵਧਾਉਣ ਲਈ ਕੀਤੀ ਜਾ ਸਕਦੀ ਹੈ। ਭਾਰਤ ਦਾਲ ਯੋਜਨਾ ਤਹਿਤ ਦਾਲਾਂ ਦੀਆਂ ਕੁੱਲ ਕੀਮਤਾਂ: ਸਾਬਤ ਛੋਲਿਆਂ ਦੀ ਦਾਲ 58 ਰੁਪਏ ਪ੍ਰਤੀ ਕਿਲੋ, ਛੋਲਿਆਂ ਦੀ ਦਾਲ 70 ਰੁਪਏ ਪ੍ਰਤੀ ਕਿਲੋ, ਮੂੰਗੀ ਦੀ ਦਾਲ 107 ਰੁਪਏ ਪ੍ਰਤੀ ਕਿਲੋ, ਸਾਬਤ ਮੂੰਗੀ ਦੀ ਦਾਲ 93 ਰੁਪਏ ਪ੍ਰਤੀ ਕਿਲੋ, ਮਸਰ ਦੀ ਦਾਲ 99 ਰੁਪਏ ਪ੍ਰਤੀ ਕਿਲੋ। ਦਾਲਾਂ ਦੀ ਮੰਗ ਸਪਲਾਈ ਨਾਲੋਂ ਜ਼ਿਆਦਾ ਹੈ। ਇੱਕ ਰਿਪੋਰਟ ਮੁਤਾਬਕ ਦੇਸ਼ 'ਚ ਦਾਲਾਂ ਦੀ ਮਹਿੰਗਾਈ, ਖਾਸ ਕਰਕੇ ਮੂੰਗੀ, ਮਸਰ ਅਤੇ ਛੋਲਿਆਂ ਦੀ ਮਹਿੰਗਾਈ ਦਾ ਅਸਰ ਖੁਰਾਕੀ ਮਹਿੰਗਾਈ 'ਤੇ ਪੈ ਰਿਹਾ ਹੈ। ਅਕਤੂਬਰ 'ਚ ਦਾਲਾਂ ਦੀਆਂ ਕੀਮਤਾਂ 'ਚ ਵਾਧਾ ਹੌਲੀ-ਹੌਲੀ ਹੋਇਆ, ਪਰ ਮੰਗ ਅਜੇ ਵੀ ਸਪਲਾਈ ਤੋਂ ਜ਼ਿਆਦਾ ਹੈ। ਇਸ ਤੋਂ ਇਲਾਵਾ ਵਿਸ਼ਵ ਪੱਧਰ 'ਤੇ ਖਾਣ ਵਾਲੇ ਤੇਲ ਦੀਆਂ ਕੀਮਤਾਂ ਵਿੱਚ ਵੀ ਵਾਧਾ ਹੋ ਰਿਹਾ ਹੈ, ਜਿਸ ਕਾਰਨ ਖਾਣ ਪੀਣ ਦੀਆਂ ਵਸਤੂਆਂ ਦੀਆਂ ਕੀਮਤਾਂ 'ਚ ਹੋਰ ਵਾਧਾ ਹੋ ਰਿਹਾ ਹੈ। ਭਾਰਤ ਵਿੱਚ ਦਾਲਾਂ ਦੀਆਂ ਕੀਮਤਾਂ ਵਿੱਚ ਵਾਧੇ ਦਾ ਮੁੱਖ ਕਾਰਨ ਮੰਗ ਅਤੇ ਸਪਲਾਈ ਵਿੱਚ ਅਸੰਤੁਲਨ ਹੈ। ਦਾਲਾਂ ਦਾ ਉਤਪਾਦਨ ਵਿੱਤੀ ਸਾਲ 2016 'ਚ 16.3 ਕਰੋੜ ਟਨ ਸੀ, ਜੋ ਵਿੱਤੀ ਸਾਲ 2024 'ਚ ਵਧਾ ਕੇ 24.5 ਕਰੋੜ ਟਨ ਹੋ ਗਿਆ ਹੈ। ਇਸ ਦੇ ਬਾਵਜੂਦ ਮੰਗ 2.7 ਕਰੋੜ ਟਨ ਤੱਕ ਪਹੁੰਚ ਗਈ ਹੈ, ਜਿਸ ਕਾਰਨ ਦਾਲਾਂ ਦੀ ਸਪਲਾਈ ਵਿੱਚ ਕਮੀ ਆ ਗਈ ਹੈ। ਧੰਨਵਾਦ।